ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੈਨਸ਼ਨ ਨੂੰ ਲੈ ਕੇ ਹਰੇਕ ਦੇ ਮਨ ਦੇ ਵਿੱਚ ਇਹ ਰਹਿੰਦਾ ਕਿ ਸਾਡੀ ਪੈਨਸ਼ਨ ਕਿਵੇਂ ਆਏਗੀ, ਕਦੋਂ ਆਏਗੀ। ਤਾਂ ਉਹਨਾਂ ਨੂੰ ਮੈਂ ਦੱਸਦਾ ਕਿ ਜਿਹੜੀ ਤੁਹਾਡੀ ਪੈਨਸ਼ਨ ਹੈ। ਹਾਂਜੀ ਦੋਸਤੋ ਹਾਂਜੀ ਦੋਸਤੋ ਪਿਆਰ ਭਰੀ ਸਤਿ ਸ੍ਰੀ ਅਕਾਲ। ਤਾਂ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜਿਹੜੀ ਪੈਨਸ਼ਨ ਨੂੰ ਲੈ ਕੇ ਬਜ਼ੁਰਗਾਂ ਦੇ ਮਨ ਦੇ ਵਿੱਚ ਬਹੁਤ ਹੀ ਇੱਕ ਉਤਸ਼ਾਹ ਰਹਿੰਦਾ ਹੈ ਕਿ ਜਿਹੜੀ ਸਾਡੀ ਪੈਨਸ਼ਨ ਕਦੋਂ ਆਵੇਗੀ। ਇਸ ਨੂੰ ਲੈ ਕੇ ਅਸੀਂ ਇੱਕ ਪਹਿਲਾਂ ਵੀ ਵੀਡੀਓ ਬਣਾਈ ਸੀ, ਜਿਹਦੇ ਵਿੱਚ ਤੁਹਾਨੂੰ ਦੱਸਿਆ ਕਿ ਜਿਹੜੀ ਪੈਨਸ਼ਨ ਹੈ, ਜਿਹੜੀ ਪੰਜਾਬ ਦੀ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਬੇਸਹਾਰਾ ਬੱਚਿਆਂ ਦੀ ਪੈਨਸ਼ਨ, ਉਹ ਕਦੋਂ ਅਤੇ ਕਿਹਨਾਂ ਦੀ ਰਿਲੀਜ਼ ਹੋ ਚੁੱਕੀ ਹੈ, ਠੀਕ ਹੈ, ਕਿਹੜੀ ਤਰੀਕ ਨੂੰ ਆਈ ਸੀ ਅਤੇ ਕਿਹੜੇ ਕਿਹੜੇ ਸਥਾਨ ਨੇ, ਕਿਹੜੇ ਕਿਹੜੇ ਥਾਂ ਨੇ, ਉਹ ਕਿੱਥੇ ਕਿੱਥੇ ਆਈ ਹੈ, ਉਹਨਾਂ ਸਾਰਿਆਂ ਨੂੰ ਅਸੀਂ ਉਸ ਵੀਡੀਓ ਦੇ ਵਿੱਚ ਦੱਸਿਆ ਸੀ। ਤੁਹਾਡੀ ਲਿਸਟ ਵਿੱਚ ਪਹਿਲੀ ਲਿਸਟ ਜਿਹੜੀ ਆਈ ਸੀ, ਕਿਹਨਾਂ ਕਿਹਨਾਂ ਦੇ ਨਾਂ ਆਏ ਸੀ, ਸਾਰਿਆਂ ਨੂੰ ਪਤਾ ਲੱਗ ਗਿਆ ਸੀ। ਹੁਣ ਜਿਨ੍ਹਾਂ ਦੇ ਨਾਮ ਰਹਿ ਗਏ ਸੀ, ਉਹਨਾਂ ਦੇ ਲਈ ਹੁਣ ਦੂਜੀ ਲਿਸਟ ਸਰਕਾਰ ਨੇ ਜਾਰੀ ਕਰ ਦਿੱਤੀ ਹੈ, ਕਿੱਥੇ ਕਿੱਥੇ ਜਿਨ੍ਹਾਂ ਦੀ ਲੋਕਾਂ ਦੀ ਪੈਨਸ਼ਨ ਜਾਰੀ ਹੋ ਚੁੱਕੀ ਹੈ ਅਤੇ ਕਿੰਨੀ ਪੈਨਸ਼ਨ ਆਈ, ਇਹ ਵੀ ਤੁਹਾਨੂੰ ਦੱਸਾਂਗੇ ਕਿ ਪੱਚੀ ਸੌ pension ਆ ਚੁੱਕੀ ਹੈ ਕਿ ਨਹੀਂ ਆ ਚੁੱਕੀ। ਅਤੇ ਵੱਡਾ ਫੈਸਲਾ ਹੋ ਗਿਆ। ਕਿਹਦਾ ਵੱਡਾ ਫੈਸਲਾ ਹੋ ਗਿਆ, ਤੁਹਾਨੂੰ ਦੱਸਣ ਜਾ ਰਿਹਾ ਕਿ ਪਚਵੰਜਾ ਸਾਲ ਉਮਰ ਨੂੰ ਲੈ ਕੇ ਬਹੁਤ ਵੱਡਾ ਫੈਸਲਾ ਹੁਣ ਆ ਰਿਹਾ। ਕਿਉਂਕਿ ਦੋਸਤੋ, ਤੁਹਾਨੂੰ ਪਤਾ ਹੈ ਕਿ ਸੱਠ ਸਾਲ ਦੀ ਉਮਰ ਦੇ ਦੌਰਾਨ ਕਾਫੀ ਜਿਹੜੇ ਬਜ਼ੁਰਗ ਨੇ ਉਹ ਕਮਾਉਣ ਦੇ ਰਹਿੰਦੇ ਹੀ ਨਹੀਂ, ਕਮਾਉਣ ਲਾਇਕ ਰਹਿੰਦੇ ਨਹੀਂ। ਅੱਜ ਕੱਲ੍ਹ ਕਿ ਪੰਜਾਹ ਸਾਲ ਤੋਂ ਬਾਅਦ ਹੀ ਕੋਈ ਵੀ ਹੈ ਉਹ ਕਮਾਉਣ ਦੇ ਲਾਇਕ ਨਹੀਂ ਰਹਿੰਦਾ ਅਤੇ ਉਹਨਾਂ ਨੂੰ ਕੁਝ ਨਾ ਕੁਝ ਸਰਕਾਰ ਦੇ ਵੱਲੋਂ ਜਿਹੜੀ ਸੱਠ ਹਜ਼ਾਰ ਸੱਠ ਸਾਲ ਤੋਂ ਬਾਅਦ ਪੈਨਸ਼ਨ ਸ਼ੁਰੂ ਕੀਤੀ ਜਾਂਦੀ ਹੈ, ਉਹ ਉਹਨੂੰ ਉਮਰ ਘਟਾਉਣੀ ਚਾਹੀਦੀ ਹੈ। ਉਹਦੇ 'ਤੇ ਪੰਜਾਬ ਦੇ ਵਿੱਚ ਪੈਂਹਠ ਸਾਲ ਉਮਰ ਹੈ, ਇਹਨੂੰ ਸੱਠ ਦੀ ਬਜਾਏ ਹੁਣ ਪਚਵੰਜਾ ਸਾਲ ਕਰਨ ਦੀ ਜਿਹੜੀ ਗੁਹਾਰ ਹੈ ਜਿਹੜੀ ਆਪਾਂ ਲਾਈ ਸੀ, ਜਾਂ ਫਿਰ ਸੋਸ਼ਲ ਮੀਡੀਆ 'ਤੇ ਜਿੰਨੇ ਵੀ ਚੈਨਲ ਨੇ ਉਹ ਲਾ ਰਹੇ ਨੇ ਕਿ ਘੱਟ ਉਮਰ ਕੀਤੀ ਜਾਵੇ, ਉਹਨਾਂ ਦੀ ਸ਼ਾਇਦ ਹੁਣ ਪੰਜਾਬ ਸਰਕਾਰ ਨੇ ਸੁਣ ਲਈ ਹੈ। ਅਤੇ ਹੁਣ ਜਿਹੜੀ ਪਚਵੰਜਾ ਸਾਲ ਉਮਰ ਹੈ, ਇਸ ਦੇ ਬਾਰੇ ਵੀ ਹੁਣ ਫਾਈਲ ਹੈ ਜਿਹੜੀ ਉਹ ਅੱਗੇ ਵੱਧ ਗਈ ਹੈ, ਤਾਂ ਇਸ ਦੀ ਵੀ ਆਪਾਂ ਗੱਲ ਕਰਾਂਗੇ। ਤਾਂ ਹੁਣ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿਹਨਾਂ ਕਿਹਨਾਂ ਲੋਕਾਂ ਦੀ ਜਿਹੜੀ ਪੈਨਸ਼ਨ ਹੈ ਸਤੰਬਰ ਮਹੀਨੇ ਦੀ ਆ ਚੁੱਕੀ ਹੈ, ਕਿਹੜੇ ਕਿਹੜੇ ਥਾਂ ਨੇ ਜਿੱਥੇ ਜਿੱਥੇ ਪੈਨਸ਼ਨ ਆਈ ਹੈ। ਆਓ ਚੱਲਦੇ ਹਾਂ ਮੇਨ ਅਪਡੇਟ 'ਤੇ। ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਨਏ ਆਏ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਚੰਗੀ ਲੱਗੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਹਾਂਜੀ, ਤਾਂ ਤੁਸੀਂ ਦੇਖ ਸਕਦੇ ਹੋ ਮਿਤੀ ਕੀ ਹੈ, ਬਾਰਾਂ ਸਤੰਬਰ ਦੋ ਹਜ਼ਾਰ ਪੱਚੀ। ਪੰਜਾਬ ਦੀਆਂ ਹੇਠਾਂ ਦਿੱਤੀਆਂ ਇਹਨਾਂ ਥਾਵਾਂ 'ਤੇ ਬਜ਼ੁਰਗ, ਵਿਧਵਾਵਾਂ ਅਤੇ ਅਸਹਾਈ ਲੋਕਾਂ ਦੇ ਲਈ ਪੈਨਸ਼ਨ ਅਪਡੇਟ ਜਾਰੀ ਹੋ ਚੁੱਕੀ ਹੈ। ਆਓ ਗੱਲ ਕਰਦੇ ਹਾਂ ਕਿਹੜੇ ਕਿਹੜੇ ਥਾਂ ਨੇ, ਲਿਸਟ ਦੇ ਵਿੱਚ ਕਿਹਨਾਂ ਕਿਹਨਾਂ ਲੋਕਾਂ ਦੇ ਨਾਮ ਆਏ ਨੇ। ਤਾਂ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਮਲੇਰਕੋਟਲਾ, ਮਲੇਰਕੋਟਲਾ ਦਾ ਨਾਮ ਇਸ ਲਿਸਟ ਵਿੱਚ ਆ ਚੁੱਕਿਆ ਹੈ ਅਤੇ ਸਾਨੂੰ ਕਮੈਂਟ ਆ ਰਹੇ ਸੀ ਕਿ ਸਾਡੀ ਪੈਨਸ਼ਨ ਕਦੋਂ ਆਏਗੀ। ਅਤੇ ਜਿਹੜੇ ਲੋਕਾਂ ਦੀ ਮਲੇਰਕੋਟਲਾ ਦੇ ਨਾਲ ਸੰਬੰਧ ਰੱਖਦੇ ਨੇ ਅਤੇ ਉਹਨਾਂ ਨੂੰ ਮਲੇਰਕੋਟਲੇ ਦੀ ਪੈਨਸ਼ਨ ਹੈ ਜਿਹੜੀ ਹੁਣ ਮਿਲ ਗਈ ਹੈ, ਤੁਸੀਂ ਆਪਣੀ ਪੈਨਸ਼ਨ ਕਢਵਾ ਸਕਦੇ ਹੋ। ਤੁਹਾਡੇ ਕੋਲ ਜੇ ਬੈਂਕ ਰਾਹੀਂ ਫੋਨ ਆਉਂਦਾ ਹੈ ਜਾਂ ਫਿਰ ਮੈਸੇਜ ਆਉਂਦਾ ਹੈ ਤਾਂ ਤੁਸੀਂ ਦੋਸਤੋ ਆਪਣਾ ਮੈਸੇਜ ਵੀ ਚੈੱਕ ਕਰ ਸਕਦੇ ਹੋ। ਜੇ ਨਹੀਂ ਆਇਆ, ਦੋ ਦਿਨ ਵੇਟ ਵੀ ਕਰ ਸਕਦੇ ਹੋ। ਬਾਕੀ ਲਿਸਟ ਜਾਰੀ ਹੋ ਚੁੱਕੀ ਹੈ। ਉਸ ਤੋਂ ਬਾਅਦ ਟਾਂਡਾ ਉੜਮੁੜ, ਇੱਥੇ ਵੀ ਜਿਹੜੀ ਪੈਨਸ਼ਨ ਆ ਚੁੱਕੀ ਹੈ। ਤਾਂ ਉਸ ਤੋਂ ਬਾਅਦ ਹੀ ਆਪਾਂ ਗੱਲ ਕਰੀਏ ਤਾਂ ਗੜ੍ਹਸ਼ੰਕਰ, ਗੜ੍ਹਸ਼ੰਕਰ ਦੇ ਵਿੱਚ ਵੀ ਜਿਹੜੀ ਇਹ ਪੈਨਸ਼ਨ ਜਿਹੜੀ ਹੈ ਆ ਚੁੱਕੀ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਡੇਰਾ ਬੱਸੀ, ਤਾਂ ਡੇਰਾ ਬੱਸੀ ਦੇ ਵਿੱਚ ਵੀ ਜਿਹੜੀ ਪੈਨਸ਼ਨ ਆ ਚੁੱਕੀ ਹੈ। ਲਾਗੇ ਬੰਨੇ ਜਿੰਨੀਆਂ ਕਲੋਨੀਆਂ ਨੇ ਉਹਨਾਂ ਨੂੰ ਨਾਲ ਹੀ ਕਵਰ ਕੀਤਾ ਗਿਆ ਹੈ।
ਅਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਰੈੜ ਮੰਡੀ। ਰੈੜ ਮੰਡੀ ਦੀ ਗੱਲ ਕਰੀਏ ਤਾਂ ਰੈੜ ਮੰਡੀ ਦੇ ਵਿੱਚ ਵੀ ਪੈਨਸ਼ਨ ਹੁਣ ਜਾਰੀ ਹੋ ਚੁੱਕੀ ਹੈ। ਕੁਝ ਥਾਵਾਂ 'ਤੇ ਪਹਿਲਾਂ ਆ ਜਾਂਦੀ ਹੈ, ਕੁਝ ਥਾਵਾਂ 'ਤੇ ਬਾਅਦ 'ਚ ਆਉਂਦੀ ਹੈ। ਇਸ ਕਰਕੇ ਦੂਜੀ ਲਿਸਟ ਦੇ ਵਿੱਚ ਰੈੜ ਮੰਡੀ ਦਾ ਨਾਮ ਆਇਆ। ਹੋਰ ਵੀ ਕਾਫੀ ਥਾਂ ਨੇ ਜਿਨ੍ਹਾਂ ਦੇ ਇਸ ਲਿਸਟ ਦੇ ਵਿੱਚ ਨਾਮ ਆਇਆ, ਜਿਨ੍ਹਾਂ ਦੇ ਪਹਿਲੇ ਵੀ ਵੀਡੀਓ ਦੇ ਵਿੱਚ ਕਮੈਂਟ ਆਉਂਦੇ ਸੀ ਕਿ ਸਾਨੂੰ ਜਿਹੜੀ ਪੈਨਸ਼ਨ ਨਹੀਂ ਮਿਲੀ, ਸਾਡੀ ਕਦੋਂ ਆਏਗੀ। ਤੇ ਤੁਸੀਂ ਇਹ ਵੀਡੀਓ ਸੀ ਧਿਆਨ ਨਾਲ ਦੇਖੋ, ਇਹਦੇ ਵਿੱਚ ਤੁਹਾਡਾ ਨਾਮ ਕਿਤੇ ਨਾ ਕਿਤੇ ਜ਼ਰੂਰ ਹੋਏਗਾ। ਤਾਂ ਤੁਸੀਂ ਦੇਖ ਸਕਦੇ ਹੋ ਬਠਿੰਡਾ, ਬਠਿੰਡੇ ਦੇ ਵਿੱਚ ਵੀ ਪੈਨਸ਼ਨ ਆਈ ਸੀ। ਪਿਛਲੀ ਵੀਡੀਓ ਦੇ ਵਿੱਚ ਭੁੱਚੋ ਮੰਡੀ ਅਤੇ ਬਰਨਾਲਾ ਦਾ ਨਾਮ ਆਇਆ ਸੀ ਅਤੇ ਹੁਣ ਬਠਿੰਡੇ ਦਾ ਵੀ ਨਾਮ ਆ ਚੁੱਕਿਆ। ਇਸ ਇਲਾ ਜਿਹੜੇ ਬਠਿੰਡੇ ਦੇ ਇਲਾਕੇ ਨਾਲ ਜਿੰਨੇ ਜਿੰਨੇ ਪਿੰਡ ਨੇ, ਠੀਕ ਹੈ, ਕਸਬੇ ਨੇ ਛੋਟੇ ਮੋਟੇ, ਉਹਨਾਂ ਦੀ ਵੀ ਪੈਨਸ਼ਨ ਜਿਹੜੀ ਨਾਲ ਹੀ ਰਿਲੀਜ਼ ਕਰ ਦਿੱਤੀ ਗਈ ਹੈ। ਉਸ ਤੋਂ ਬਾਅਦ ਕਰੀਏ ਫਿਲੌਰ ਦੀ। ਫਿਲੌਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਚੁੱਕੀ ਹੈ, ਤੁਹਾਨੂੰ ਮੈਸੇਜ ਇਹ ਅੱਜ ਸ਼ਾਮ ਤੱਕ ਆ ਜਾਵੇਗਾ। ਤਾਂ ਉਸ ਤੋਂ ਬਾਅਦ ਬਲਰਾਮ ਨਗਰ ਦੀ ਗੱਲ ਕਰੀਏ ਤਾਂ ਬਲਰਾਮ ਨਗਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਹੋ ਚੁੱਕੀ ਹੈ, ਤੁਸੀਂ ਜਾ ਕੇ ਆਪਣੀ ਪੈਨਸ਼ਨ ਚੈੱਕ ਕਰ ਸਕਦੇ ਹੋ। ਅੱਗੇ ਗੱਲ ਕਰੀਏ ਤੇ ਗੋਇੰਦਵਾਲ ਸਾਹਿਬ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ, ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ ਅਤੇ ਬੇਸਹਾਰਾ ਬੱਚਿਆਂ ਦੀ ਪੈਨਸ਼ਨ ਹੈ ਜਿਹੜੀ ਉਹ ਉਹ ਜਾਰੀ ਹੋ ਚੁੱਕੀ ਹੈ। ਤੁਸੀਂ ਆਪਣੀ ਉੱਥੋਂ ਵੀ ਪੈਨਸ਼ਨ ਜਾ ਕੇ ਕਢਵਾ ਸਕਦੇ ਹੋ, ਜਿਹੜੇ ਜਿਹੜੇ ਤੁਹਾਡੇ ਬੈਂਕ ਲੱਗਦਾ ਨੇ, ਠੀਕ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤੇ ਸ਼ਹੀਦ ਭਗਤ ਸਿੰਘ ਨਗਰ ਦਾ ਬਲਾਚੜ ਜਿਹੜਾ ਇਲਾਕਾ ਹੈ, ਇਸ ਇਲਾਕੇ ਦੇ ਨਾਲ ਜਿਹੜੀ ਪੈਨਸ਼ਨ ਹੈ ਰਿਲੇਟਡ ਲੋਕਾਂ ਦੀ, ਉਹ ਵੀ ਜਾਰੀ ਕਰ ਦਿੱਤੀ ਗਈ ਹੈ। ਗਿਆਰ੍ਹਵੇਂ ਨੰਬਰ 'ਤੇ ਹੈ ਜਗਰਾਉਂ। ਜਗਰਾਉਂ ਇਲਾਕੇ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਜਾਰੀ ਕਰ ਦਿੱਤੀ ਗਈ ਹੈ। ਇਹਨਾਂ ਥਾਵਾਂ 'ਤੇ ਪੈਨਸ਼ਨ ਦੇ ਨਾਲ ਨਾਲ ਬਾਕੀ ਲੱਗਦੇ ਜਗਰਾਉਂ ਦੇ ਲਾਗੇ ਜਿੰਨੇ ਨੇ ਛੋਟੇ ਮੋਟੇ ਕਸਬੇ ਨੇ, ਇਲਾਕੇ ਨੇ, ਪਿੰਡ ਨੇ, ਉਹਨਾਂ ਦੇ ਵਿੱਚ ਵੀ ਜਿਹੜੀ ਪੈਨਸ਼ਨ ਜਾਰੀ ਕਰ ਦਿੱਤੀ ਗਈ ਹੈ। ਗੱਲ ਕਰੀਏ ਹੁਸ਼ਿਆਰਪੁਰ ਦੀ, ਹੁਸ਼ਿਆਰਪੁਰ ਦਾ ਨਾਮ ਦੂਜੀ ਲਿਸਟ ਦੇ ਵਿੱਚ ਆ ਚੁੱਕਿਆ ਹੈ। ਤੁਹਾਡੀ ਪੈਨਸ਼ਨ ਜਿਹੜੀ ਅਪਡੇਟ ਹੋ ਚੁੱਕੀ ਹੈ। ਨਾਲ ਲੱਗਦੇ ਜਿੰਨੇ ਵੀ ਇਲਾਕੇ ਨੇ ਉਹਨਾਂ ਨੂੰ ਵੀ ਕਵਰ ਸ਼ਾਇਦ ਇਸ ਦੇ ਨਾਲ ਕੀਤਾ ਗਿਆ ਹੈ। ਅੱਗੇ ਗੱਲ ਕਰੀਏ ਸੁਨਾਮ ਦੀ। ਸੁਨਾਮ ਦੇ ਨਾਲ ਵੀ ਜਿਹੜੀ ਜਿਹੜੀ ਪੈਨਸ਼ਨ ਹੈ, ਸੁਨਾਮ ਦਾ ਨਾਮ ਦੂਜੀ ਲਿਸਟ ਦੇ ਵਿੱਚ ਆ ਚੁੱਕਿਆ। ਪਹਿਲੇ ਦਿੜਬਾ ਜਿਵੇਂ ਸੀ, ਦਿੜਬਾ ਸੀ, ਇੱਕ ਦੋ ਹੋਰ ਜਿਵੇਂ ਲਹਿਰਾ ਗੱਗਾ ਹੋ ਗਿਆ ਸੀ, ਆ ਗਈ ਸੀ ਉਹਨਾਂ ਦੀ ਪੈਨਸ਼ਨ, ਪਰ ਸੁਨਾਮ ਦਾ ਨਾਮ ਨਹੀਂ ਆਇਆ ਸੀ। ਸਾਨੂੰ ਕਈ ਕਮੈਂਟ ਆ ਰਹੇ ਸੀ ਕਿ ਜਿਹੜੀ ਸਾਡੀ ਪੈਨਸ਼ਨ ਹੈ ਜਿਹੜੀ ਨਹੀਂ ਆ ਰਹੀ। ਤਾਂ ਦੋਸਤੋ, ਜਿਨ੍ਹਾਂ ਦੀ ਪੈਨਸ਼ਨ ਨਹੀਂ ਆਈ ਸੀ ਸੁਨਾਮ ਦੇ ਵਿੱਚ, ਤਾਂ ਦੂਜੀ ਲਿਸਟ ਦੇ ਵਿੱਚ ਉਹਨਾਂ ਦਾ ਨਾਮ ਆ ਗਿਆ, ਠੀਕ ਹੈ। ਤੁਸੀਂ ਜਾ ਕੇ ਆਪਣੀ ਪੈਨਸ਼ਨ ਲੈ ਸਕਦੇ ਹੋ। ਖਮਾਣੋ ਦੀ ਗੱਲ ਕਰੀਏ ਤਾਂ ਖਮਾਣੋ ਦੇ ਵਿੱਚ ਵੀ ਪੈਨਸ਼ਨ ਅਪਡੇਟ ਹੋ ਚੁੱਕੀ ਹੈ, ਪਿਛਲੇ ਲਿਸਟ ਦੇ ਵਿੱਚ ਨਾਮ ਨਹੀਂ ਆਇਆ ਸੀ। ਖੰਨੇ ਦੀ ਗੱਲ ਕਰੀਏ ਤਾਂ ਖੰਨੇ ਦੇ ਬੜੇ ਕਮੈਂਟ ਆਉਂਦੇ ਨੇ ਸਾਡੇ ਕੋਲ ਕਿ ਖੰਨੇ ਦੀ ਪੈਨਸ਼ਨ ਨਹੀਂ ਆਈ, ਗੁਰਦਾਸਪੁਰ ਦੀ ਨਹੀਂ ਆਈ। ਉਹਨਾਂ ਇਲਾਕਿਆਂ ਦੇ ਵਿੱਚ ਵੀ ਕਾਫੀ ਸਬਸਕ੍ਰਾਈਬਰ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਟਾਈਮ ਟੂ ਟਾਈਮ ਅਪਡੇਟ ਅਸੀਂ ਕਰਦੇ ਰਹਿੰਦੇ ਹਾਂ। ਅਤੇ ਜਿਵੇਂ ਕਿ ਹੁਣ ਪੰਦਰਾਂ ਜਿਹੜਾ ਪੰਦਰ੍ਹਵੇਂ ਨੰਬਰ 'ਤੇ ਜਿਹੜਾ ਖੰਨੇ ਦਾ ਨਾਮ ਆ ਚੁੱਕਿਆ ਅਤੇ ਇਹਨਾਂ ਦੀ ਪੈਨਸ਼ਨ ਅਪਡੇਟ ਹੋ ਚੁੱਕੀ ਹੈ। ਗੱਲ ਕਰੀਏ ਤਾਂ ਬਲਾਹਰ ਵਿੰਦ ਦੀ, ਬਲਾਹਰ ਵਿੰਦ ਦੇ ਵਿੱਚ ਵੀ ਨਾਮ ਇਹ ਜਿਹੜਾ ਆ ਗਿਆ। ਇਹ ਕਈ ਨਾਮ ਇਹੋ ਜਿਹੇ ਨੇ ਕਿ ਸਾਡੀ ਲਿਸਟ ਦੇ ਵਿੱਚ ਪਹਿਲੀ ਵਾਰ ਆਏ ਨੇ, ਕਿਉਂਕਿ ਪਹਿਲਾਂ ਪਹਿਲਾਂ ਕੀ ਹੁੰਦਾ ਸੀ, ਡਿਸਟ੍ਰਿਕਟ ਦਾ ਨਾਮ ਹੀ ਆ ਜਾਂਦਾ ਸੀ। ਹੁਣ ਤਕਰੀਬਨ ਸ਼ਾਹ ਸ਼ਹਿਰਾਂ ਨੂੰ ਕਵਰ ਕੀਤਾ ਗਿਆ ਹੈ ਥੋੜ੍ਹੇ ਛੋਟੇ, ਉਹਨਾਂ ਨੂੰ ਵੀ ਇਹ ਬਹੁਤ ਚੰਗੀ ਗੱਲ ਹੈ, ਤਾਂ ਜੋ ਲੋਕਾਂ ਨੂੰ ਤਸੱਲੀ ਹੋ ਜਾਏ ਕਿ ਸਾਡੀ ਵੀ ਪੈਨਸ਼ਨ ਆਈ ਹੈ ਕਿ ਨਹੀਂ ਆਈ। ਹੁਣ ਅਗਲੀ ਗੱਲ ਕਰੀਏ ਤਾਂ ਰਾਏਕੋਟ ਦੀ। ਰਾਏਕੋਟ ਦੇ ਵਿੱਚ ਵੀ ਜਿਹੜੀ ਪੈਨਸ਼ਨ ਆ ਚੁੱਕੀ ਹੈ, ਅਪਡੇਟ ਆ ਚੁੱਕੀ ਹੈ, ਤੁਸੀਂ ਪੈਨਸ਼ਨ ਕਢਵਾ ਸਕਦੇ ਹੋ।
ਗੱਲ ਕਰੀਏ ਲੁਧਿਆਣਾ ਜ਼ਿਲ੍ਹੇ ਦੀ, ਤਾਂ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਵੀ ਪੈਨਸ਼ਨ ਆ ਚੁੱਕੀ ਹੈ। ਨਾਲ ਨਾਲ ਲੱਗਦੇ ਜਿਹੜੇ ਵੀਹ ਪੱਚੀ ਕਿਲੋਮੀਟਰ ਦੇ ਏਰੀਏ ਦੇ ਵਿੱਚ ਸਾਰੇ ਜਿਹੜਾ ਥਾਂ ਕਵਰ ਕੀਤਾ ਗਿਆ ਹੈ ਲੁਧਿਆਣੇ ਦੇ ਨਾਲ ਹੀ। ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਖੁਦਿਆਣੇ ਦੇ ਵਿੱਚ ਵੀ ਜਿਹੜੀ ਪੈਨਸ਼ਨ ਆ ਚੁੱਕੀ ਹੈ, ਅਪਡੇਟ ਕੀਤੀ ਜਾ ਚੁੱਕੀ ਹੈ ਖੁਦਿਆਣੇ ਨੂੰ ਵੀ। ਅਤੇ ਉਸ ਤੋਂ ਬਾਅਦ ਆਪਾਂ ਗੱਲ ਕਰ ਕਰੀਏ ਤਾਂ ਕਲਾਨੌਰ ਦੀ, ਅਤੇ ਕਲਾਨੌਰ ਦੇ ਵਿੱਚ ਵੀ ਪੈਨਸ਼ਨ ਅਪਡੇਟ ਜਾਰੀ ਹੋ ਚੁੱਕੀ ਹੈ। ਦੂਜੀ ਲਿਸਟ ਵਿੱਚ, ਸਤੰਬਰ ਦੀ ਦੂਜੀ ਲਿਸਟ ਆਈ ਹੈ ਜਿਹੜੀ, ਉਸ ਦੇ ਵਿੱਚ ਇਹਦਾ ਨਾਮ ਆ ਚੁੱਕਿਆ ਹੈ। ਤਾਂ ਸ਼ਹੀਦੇਵਾਲਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਹੋ ਚੁੱਕੀ ਹੈ, ਤੁਸੀਂ ਜਾ ਕੇ ਆਪਣੀ ਪੈਨਸ਼ਨ ਕਢਵਾ ਸਕਦੇ ਹੋ। ਗੱਲ ਕਰੀਏ ਮਾਨਸਾ ਦੀ, ਤਾਂ ਮਾਨਸਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਲੋਕਾਂ ਦੀ, ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਬੇਸਹਾਰਾ ਬੱਚਿਆਂ ਦੀ ਪੈਨਸ਼ਨ ਜਿਹੜੀ ਇਹ ਅਪਡੇਟ ਹੋ ਗਈ ਹੈ, ਤੁਸੀਂ ਜਾ ਕੇ ਆਪਣੀ ਪੈਨਸ਼ਨ ਦਾ ਪਤਾ ਕਰ ਸਕਦੇ ਹੋ। ਗੱਲ ਕਰੀਏ ਬਲਬੀਰ ਬਸਤੀਆ, ਇਹ ਬਲਬੀਰ ਬਸਤੀਆਂ ਦੇ ਵਿੱਚ ਵੀ ਜਿਹੜੇ ਲੋਕ ਸੰਬੰਧਿਤ ਨੇ ਉਹ ਜਾਣਦੇ ਨੇ ਬਲਬੀਰ ਬਸਤੀਆ ਕਿੱਥੇ ਨੇ, ਅਤੇ ਉਹਨਾਂ ਦੀ ਵੀ ਪੈਨਸ਼ਨ ਆ ਚੁੱਕੀ ਹੈ। ਤਾਂ ਢਿਲਵਾਂ ਦੀ ਗੱਲ ਕਰੀਏ ਤਾਂ ਢਿਲਵਾਂ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਆ ਚੁੱਕੀ ਹੈ, ਦੂਜੀ ਲਿਸਟ ਦੇ ਵਿੱਚ ਨਾਮ ਆ ਗਿਆ ਢਿਲਵਾਂ ਦਾ, ਤਾਂ ਤੁਸੀਂ ਆਪਣੀ ਪੈਨਸ਼ਨ ਕਢਵਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ ਇਹ ਦੋਸਤੋ ਚੌਵੀ ਪੱਚੀ ਨਾਮ ਸੀ ਜਿਨ੍ਹਾਂ ਦੀ ਲਿਸਟ ਵਿੱਚ ਨਾਮ ਆਇਆ ਸੀ। ਪਹਿਲੇ ਲਿਸਟ ਦੇ ਵਿੱਚ ਤੀਹ ਜਣਿਆਂ ਦੇ ਨਾਮ ਆਏ ਸੀ, ਤੀਹ ਯਾਨੀ ਤੀਹ ਥਾਵਾਂ ਦੇ ਨਾਮ ਆਏ ਸੀ। ਹੁਣ ਗੱਲ ਕਰੀਏ ਜਿਨ੍ਹਾਂ ਦੀ ਪੈਨਸ਼ਨ ਦੇ ਲਈ ਲਿਸਟ ਦੇ ਵਿੱਚ ਨਾਮ ਨਹੀਂ ਆਏ, ਤੇ ਆਉਣ ਵਾਲੇ ਸੱਤ ਤੋਂ ਦਸ ਦਿਨਾਂ ਦੇ ਵਿੱਚ ਵਿੱਚ ਇਹ ਦੂਜੀ ਲਿਸਟ ਜਿਹੜੀ ਜਾਰੀ ਕੀਤੀ ਗਈ ਹੈ। ਉਸ ਤੋਂ ਬਾਅਦ ਇੱਕ ਹੋਰ ਦੂਜੀ ਲਿਸਟ ਜਾਰੀ ਹੋਏਗੀ, ਉਹਦੇ ਵਿੱਚ ਯਾਨੀ ਕਿ ਤੀਜੀ ਲਿਸਟ ਜਾਰੀ ਹੋਏਗੀ, ਉਹਦੇ ਵਿੱਚ ਵੀ ਨਾਮ ਆ ਜਾਵੇਗਾ ਤੁਹਾਡਾ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀ ਇਹ ਬੁਢਾਪਾ ਪੈਨਸ਼ਨ ਹੈ ਇਸ ਦੀ ਉਮਰ ਦੀ ਉਮਰ ਹੱਦ ਦੀ। ਤਾਂ ਤੁਸੀਂ ਦੋਸਤੋ ਜਾਣਦੇ ਹੋ ਕਿ ਜਿਹੜੀ ਉਮਰ ਹੱਦ ਹੈ ਪੰਜਾਬ ਦੇ ਵਿੱਚ ਜਿਹੜੀ ਔਰਤਾਂ ਨੇ, ਠੀਕ ਹੈ ਜੀ, ਔਰਤਾਂ ਦੇ ਲਈ ਔਰਤਾਂ ਦੇ ਲਈ ਇਹ ਉਮਰ ਰੱਖੀ ਗਈ ਹੈ ਅਠਵੰਜਾ ਸਾਲ, ਅਤੇ ਜਿਹੜੇ ਮਰਦ ਨੇ, ਠੀਕ ਹੈ ਜੀ, ਮਰਦਾਂ ਦੇ ਲਈ ਇਹ ਰੱਖੀ ਗਈ ਹੈ ਪਚਵੰ ਪੈਂਹਠ ਸਾਲ। ਤਾਂ ਇਹਨਾਂ ਨੂੰ ਹੁਣ ਇਸ ਪੈਨਸ਼ਨ ਦੇ ਲੈ ਕੇ ਉਮਰ ਹੱਦ ਦੇ ਵਿੱਚ ਸੰਸ਼ੋਧਨ ਕਰਨਾ ਪੈ ਰਿਹਾ, ਕਿਉਂਕਿ ਕਾਫੀ ਗੱਲਾਂ ਆ ਰਹੀਆਂ ਨੇ ਸਾਹਮਣੇ, ਕਿਉਂਕਿ ਇਹ ਬਹੁਤ ਟਾਈਮ ਪਹਿਲਾਂ ਦੀ ਲਾਈ ਗਈਆਂ ਨੇ ਪੈਨਸ਼ਨ, ਠੀਕ ਹੈ। ਪਰ ਅੱਜ ਕੱਲ੍ਹ ਕੀ ਹੈ, ਅੱਜ ਕੱਲ੍ਹ ਲੋਕ ਪੰਜਾਹ ਸਾਲ ਦੀ ਉਮਰ ਤੱਕ ਹੀ ਮਸਾਂ ਪਹੁੰਚਦੇ ਨੇ ਅਤੇ ਆਪਾਂ ਕਹਿ ਸਕਦੇ ਹਾਂ ਕਿ ਉਹ ਕੰਮ ਕਰਨ ਲਾਇਕ ਨਹੀਂ ਰਹਿੰਦੇ, ਠੀਕ ਹੈ। ਉਹਨਾਂ ਨੂੰ ਕੁਛ ਨਾ ਕੁਛ ਸਹਾਰਾ ਸਰਕਾਰ ਵੱਲੋਂ ਮਿਲੇ, ਇਸ ਕਰਕੇ ਜਿਹੜੀ ਇਹ ਪੈਂਹਠ ਸਾਲ ਤੋਂ ਜਾਂ ਫਿਰ ਅਠਵੰਜਾ ਸਾਲ ਜਿਹੜੀਆਂ ਔਰਤਾਂ ਦੀ ਉਮਰ ਹੈ ਅਤੇ ਮਰਦਾਂ ਦੀ ਪੈਂਹਠ ਸਾਲ ਹੈ, ਇਸ ਨੂੰ ਘਟਾ ਕੇ ਦੋਵਾਂ ਦੇ ਲਈ ਬਰਾਬਰ ਉਮਰ ਜਿਹੜੀ ਹੈ, ਜਿਹੜੀ ਪਚਵੰਜਾ ਸਾਲ ਉਮਰ ਕਰਨ ਦਾ ਜਿਹੜਾ ਹੁਣ ਪ੍ਰਸਤਾਵ ਹੈ ਉਹ ਪੰਜਾਬ ਸਰਕਾਰ ਕੋਲ ਪਹੁੰਚ ਚੁੱਕਿਆ ਹੈ। ਐਮ ਐਲ ਏ ਗੁਰਬਾਜ ਸਿੰਘ ਨੇ ਵਿਧਾਨ ਸਭਾ ਦੇ ਵਿੱਚ ਗੱਲ ਉਠਾਈ ਸੀ ਕਿ ਇਹੀ ਗੱਲ ਕਿ ਬਜ਼ੁਰਗ ਹੁਣ ਕਮਾਉਣ ਦੇ ਲਾਇਕ ਨਹੀਂ ਰਹਿੰਦੇ, ਜਲਦੀ ਹੀ ਉਹਨਾਂ ਦਾ ਸਰੀਰ ਢਿੱਲਾ ਮੱਠਾ ਹੋ ਜਾਂਦਾ ਹੈ। ਤਾਂ ਉਸ ਨੂੰ ਧਿਆਨ ਦੇ ਵਿੱਚ ਰੱਖ ਕੇ ਦੇ ਹੋਏ ਤਾਂ ਇਹ ਸਰਕਾਰ ਨੇ ਹੁਣ ਸ਼ਾਇਦ ਜਿਹੜੀ ਪੈਨਸ਼ਨ ਦੀ ਫਾਈਲ ਹੈ ਉਹ ਪੰਜਾਬ ਸਰਕਾਰ ਕੋਲ ਪਹੁੰਚ ਗਈ ਹੈ ਅਤੇ ਹੁਣ ਸ਼ਾਇਦ ਇਸ 'ਤੇ ਜਲਦ ਹੀ ਇਹ ਕੰਮ ਹੋਣ ਵਾਲਾ ਹੈ ਅਤੇ ਲੋਕਾਂ ਦੀ ਜਿਹੜੀ ਪੈਨਸ਼ਨ ਹੈ ਉਹ ਹੁਣ ਉਹਨਾਂ ਨੂੰ ਅੱਗੇ ਤੋਂ ਪਚਵੰਜਾ ਸਾਲ ਦੇ ਉਹਨਾਂ ਦੀ ਉਮਰ ਹੈ ਤਾਂ ਉਹਨਾਂ ਨੂੰ ਮਿਲਣੀ ਸ਼ੁਰੂ ਹੋ ਜਾਏਗੀ। ਗੌਰ ਕਰਨਗੇ, ਦੇਖਣਾ ਹੋਵੇਗਾ ਕਿ ਕਦੋਂ ਤੱਕ ਇਹ ਫੈਸਲਾ ਲੈ ਕੇ ਆਉਂਦੇ ਨੇ। ਜੇ ਫੈਸਲਾ ਲੈ ਆਉਂਦੇ ਨੇ ਤੇ ਬਹੁਤ ਵੱਡੀ ਗੱਲ ਹੈ ਕਿ ਸਰਕਾਰ ਨੇ ਲੋਕਾਂ ਦੀ ਵੀ ਮੰਨ ਲਈ ਹੈ ਤੇ ਸਰਕਾਰ ਸ਼ਾਇਦ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਲੰਬਾ ਇਸ ਪੰਜਾਬ 'ਤੇ ਰਾਜ ਕਰ ਸਕਦੀ ਹੈ, ਜੇ ਲੋਕਾਂ ਦੀ ਗੱਲ ਸੁਣੇਗੀ। ਅਗਰ ਨਹੀਂ ਸੁਣਦੀ ਤਾਂ ਤੁਹਾਨੂੰ ਪਤਾ ਹੈ ਕਿ ਲੋਕ ਆ ਜਿਹੜੇ ਸਰਕਾਰ ਬਦਲਣ 'ਚ ਟਾਈਮ ਨਹੀਂ ਲਾਉਂਦੇ। ਉਮੀਦ ਹੈ ਕਿ ਸਰਕਾਰ ਜਲਦ ਤੋਂ ਜਲਦ ਲੋਕਾਂ ਦੀ ਗੱਲਬਾਤ ਸੁਣੇ ਅਤੇ ਜਿੰਨਾ ਹੋ ਸਕੇ ਜਿਹੜੀ ਪੱਚੀ ਸੌ ਪੈਨਸ਼ਨ ਥੋੜ੍ਹਾ ਜਲਦੀ ਕੀਤੀ ਜਾਵੇ, ਕਿਉਂਕਿ ਵੋਟਾਂ ਦੇ ਲਾਗੇ ਸਾਰੇ ਹੀ ਵਾਅਦੇ ਪੂਰੇ ਕਰਦੇ ਨੇ, ਵੋਟਾਂ ਤੋਂ ਬਾਅਦ ਤੇ ਉਹ ਭੁੱਲ ਜਾਂਦੇ ਨੇ ਕਿ ਅਸੀਂ ਕੋਈ ਵਾਅਦਾ ਵੀ ਕੀਤਾ ਸੀ ਕਿ ਨਹੀਂ ਕੀਤਾ ਸੀ। ਤਾਂ ਉਮੀਦ ਹੈ ਕਿ ਤੁਹਾਡੀ ਪੈਨਸ਼ਨ ਆ ਗਈ ਹੋਊਗੀ ਇਸ ਲਿਸਟ ਦੇ ਅਨੁਸਾਰ। ਤਾਂ ਜੇ ਨਹੀਂ ਆਈ, ਅਗਲੇ ਦਸ ਕੁ ਦਿਨਾਂ ਦੇ ਵਿੱਚ ਵਿੱਚ ਤੁਹਾਡੀ ਇੱਕ ਹੋਰ ਲਿਸਟ ਜਾਰੀ ਹੋਏਗੀ, ਉਸ ਦੇ ਵਿੱਚ ਤੁਹਾਡਾ ਪੈਨਸ਼ਨ ਦਾ ਜਿਹੜਾ ਹੈ ਸਥਾਨ ਆ ਉਹ ਕਵਰ ਕੀਤਾ ਜਾਵੇਗਾ। ਤਾਂ ਦੋਸਤੋ, ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ ਜੀ।